ਐ ਬਸ ਹੁਣ ਸਪੀਡ ਨਾਲ ਕੇ ਨਾਲ ਹੋਰ ਡਬਲ ਕੰਮ ਕਰਨਗੇ ਜੀ ਔਰ ਖੁਸ਼ੀ ਹੈ ਇਸ ਗੱਲ ਦੀ ਵੀ ਜਿਹੜੀ ਪਾਰਟੀ ਨੇ ਜ਼ਿੰਮੇਵਾਰੀ ਬਖਸ਼ੀ ਹੈ ਉਹ ਤਨ ਨਹੀਂ ਨਿਭਾਵਾਂਗੇ ਜੀ ਆਪਾਂ ਸ਼ੈਰੀ ਸਾਹਿਬ ਅ ਅਗਲੇ ਦਿਨਾਂ ਦੇ ਵਿੱਚ ਆਪ ਸੁਪਰੀਮੋ ਕੇਜਰੀਵਾਲ ਜੀ ਵੀ ਆਉਣਗੇ ਤੁਹਾਡੀ ਜੋਨਮੀ ਵਿੱਚ ਬਿਲਕੁਲ ਜੀ ਬਿਲਕੁਲ ਉਹ ਵੀ ਆ ਰਹੇ ਨੇ ਔਰ ਮਾਨਜੁਗ ਮੁਖਪਤਰੀ ਪੰਜਾਬ ਭਗਵੰਤ ਮਾਨ ਜੀ ਉਹ ਵੀ ਆਉਣਗੇ ਜੀ ਔਰ ਇਹ ਜਿਹੜੀ ਇਲੈਕਸ਼ਨ ਹੈ ਮੈਂ ਇਨੀ ਗੱਲ ਕਹਿਣਾ ਚਾਹੁੰਦਾ ਵੀ ਇਹ ਇਹਦਾ ਜਿਹੜਾ ਰੁਝਾਨ ਹੈ ਜਿਹੜਾ ਰਿਜ਼ਲਟ ਹੈ ਇੱਕ ਬਹੁਤ ਵਧੀਆ ਤੁਹਾਡੇ ਸਾਹਮਣੇ ਨਜ਼ਰ ਆਉਗਾ ਸਰ ਜੀ ਮੁਸਲਮੀ ਕੀ ਐਸੇ ਜਿਹੜੀ ਤੁਸੀਂ ਹੁਣ ਹਲਕੇ ਦੇ ਵਿੱਚ ਦੇਖੋ ਮੈਂ ਮੈਂ ਤੁਹਾਨੂੰ ਦੱਸਣਾ ਚਾਹੁੰਨਾ ਤੁਸੀਂ ਵੇਖਿਆ ਹੋਊਗਾ ਮੈਂ ਪਿੰਡ ਪਿੰਡ ਜਾ ਰਿਹਾ ਔਰ ਮੇਰੀ ਕੋਸ਼ਿਸ਼ ਇਹ ਆ ਵੀ ਮੈਂ ਹਰ ਪਿੰਡਾਂ ਦੇ ਲੋਕਾਂ ਨੂੰ ਟੱਚ ਕਰਾਂ ਔਰ ਗਰਾਊਂਡ ਲੈਵਲ ਤੋਂ ਇੱਕ ਮੁੱਦੇ ਨਿਕਲ ਕੇ ਆਉਂਦੇ ਰੋਜ਼ਾਨ ਜੇ ਮੈਂ ਦੀਨਾ ਨਗਰ ਗਿਆ ਉੱਥੇ ਜਦੋਂ ਪਾਣੀ ਵੱਧ ਜਾਂਦਾ ਹੈ ਦਰਿਆਵਾਂ ਦੇ ਜਿਹੜੇ ਬੰਨ ਲੱਗੇ ਹੁੰਦੇ ਆ ਤੁਸੀਂ ਜਿਹੜੀਆਂ ਟੁੱਟ ਜਾਂਦੀਆਂ ਨੇ ਤੇ ਲੋਕਾਂ ਦੀਆਂ ਜ਼ਮੀਨਾਂ ਵਰਤ ਜਾਂਦੀਆਂ ਜੇ ਮੈਂ ਪਠਾਨਕੋਟ ਗਿਆ ਤੇ ਉੱਥੇ ਸਭ ਤੋਂ ਵੱਡਾ ਜਿਹੜਾ ਅ ਮੁੱਦਾ ਕਹਿ ਸਕਦੇ ਆ ਵੀ ਜਿਹੜਾ ਫਟ ਕਹਿੰਦਾ ਕਿਉਂਕਿ 24 ਘੰਟਿਆਂ ਦੇ ਵਿੱਚ ਉਹਦੇ 4 ਘੰਟੇ 5 ਘੰਟੇ ਤੇ ਪਠਾਨਕੋਟ ਜਿਹੜਾ ਬਲੌਕ ਹੀ ਰਹਿ ਜਾਂਦਾ ਸੁਜਾਨਪੁਰ ਤੇ ਵੀ ਇਹੋ ਹਾਲਾਤ ਉਸ ਤੋਂ ਬਾਅਦ ਗੱਲ ਕਰੀਏ ਬਟਾਲੇ ਦੀ ਬਟਾਲੇ ਦੀ ਇੰਡਸਟਰੀ ਜਿਹੜੀ ਬਿਲਕੁਲ ਖਤਮ ਹੋ ਚੁੱਕੀ ਨਾ ਤੇ ਕੋਈ ਵੱਡੀ ਸਾਡੇ ਕੋਈ ਇੰਡਸਟਰੀ ਹੈ ਐਤੋਂ ਤੱਕ ਕਿ ਵੀ ਕਾਦੀਆਂ ਹਲਕੇ ਦੇ ਵਿੱਚ ਵੀ ਸਾਡੇ ਉਹਨਾਂ ਮਿਲ ਚੱਲਿਆ ਕਰਦੀ ਸੀ ਹਜ਼ਾਰਾਂ ਦੀ ਤਦਾਦ ਚ ਉੱਥੇ ਮੈਂ ਕਹਿ ਸਕਦਾ ਵੀ ਲੋਕ ਕੰਮ ਕਰਦੇ ਸੀ ਰੋਜ਼ਗਾਰ ਵਧਿਆ ਸੀ ਪਰ ਉਹ ਵੀ ਬੰਦ ਕਰ ਦਿੱਤੇ ਇਹਦੇ ਨਾਲ ਨਾਲ ਵੱਡਾ ਹਸਪੀਟਲ ਉਹ ਜਿਹੜਾ ਉਹ ਸਾਨੂੰ ਲੋਕ ਸਭਾ ਗਰਦਾਸਪੁਰ ਵਾਲਿਆਂ ਨੂੰ ਬਹੁਤ ਜ਼ਰੂਰਤ ਹੈ ਕਿਉਂਕਿ ਸਾਨੂੰ ਅਕਸਰ ਜਦੋਂ ਵੀ ਕੋਈ ਪੇਸ਼ੈਂਟ ਜਿਆਦਾ ਸੀਰੀਅਸ ਹੁੰਦਾ ਸਾਨੂੰ ਚੰਡੀਗੜ੍ਹ ਜਾਂ ਦਿੱਲੀ ਜਾਣਾ ਪੈਂਦਾ ਫਿਰ ਨਾਲ ਦੇ ਨਾਲ ਖੇਡ ਸਟੇਡੀਅਮ ਇਹ ਬੜੇ ਜ਼ਰੂਰੀ ਨੇ ਜੀ ਸਾਡੇ ਪੰਜਾਬ ਦੀ ਨੌਜਵਾਨੀ ਬਚਾਉਣ ਵਾਸਤੇ ਤੇ ਵੱਡੀ ਗੱਲ ਇੱਕ ਜਿਹੜਾ ਮੇਨ ਮੁੱਦਾ ਨਾਲ ਬਾਰਡਰ ਤੋਂ ਉਹਨੇ ਪੰਛੀ ਨਹੀਂ ਹੁੰਦੇ ਜਿੰਨੇ ਡਰੋਨ ਹੁੰਦੇ ਨੇ ਉਹਦੀ ਹਫਾਜ਼ਤ ਕਰ ਲਈ ਉਹਦਾ ਪਹਿਲ ਕਦਮੀ ਆਸਤੇ ਉਪਰਾਲਾ ਚੁੱਕਣ ਵਾਸਤੇ ਜੀ ਜੇ ਆਪ ਲੋਧੀਆਂ ਨੂੰ ਕੋਈ ਦੇਖਦਾ ਐਸ ਲਈ ਮਦਾਨ ਚ ਤਿੰਨ 15 ਤਿਲਕੁਣਮ ਕਾਬਲੀਅਤ ਚਾਰ ਹੁਣਾ ਦੇਖੋ ਜੀ ਵਿਰੋਧੀ ਆਪਣਾ ਕੰਮ ਕਰ ਰਹੇ ਅਸੀਂ ਆਪਣਾ ਕੰਮ ਕਰ ਰਹੇ ਆ ਫਤਵਾ ਲੋਕਾਂ ਨੇ ਦੇਣਾ ਇਹ ਵੋਟ ਦਾ ਮਤਲਬ ਹੈ ਮਤ ਦਾ ਇਹ ਮਤ ਦਾ ਦਾਨ ਹੈ ਇਹ ਲੋਕਾਂ ਤੇ ਨਿਰਭਰ ਹੈ ਸਾਡੀ ਸੋਚ ਕੀ ਹੈ ਮੈਂ ਪਿੰਡਾਂ ਚ ਜਾ ਰਿਹਾ ਕਿਹੜੀ ਸਰਕਾਰ ਨੇ ਤੁਹਾਡੇ ਨਾਲ ਸਾਥ ਦਿੱਤਾ ਕਿਹੜੀ ਸਰਕਾਰ ਨੇ ਤੁਹਾਡੇ ਹੱਕਾਂ ਦੀ ਗੱਲ ਕੀਤੀ ਤੇ ਕਿਹੜੀ ਸਰਕਾਰਾਂ ਨੇ ਤੁਹਾਡੀਆਂ ਜੇਬਾਂ ਚੋਂ ਪੈਸੇ ਕਢੋਂ ਦੀ ਗੱਲ ਕੀਤੀ ਇਹ મતદાન ਹੁੰਦਾ ਇਹਦੇ ਵਿੱਚ ਅੱਜ ਮੈਂ ਪਿੰਡਾਂ ਚ ਜਾਣਾ ਮੁਹੱਲਿਆਂ ਚ ਜਾਣਾ ਲੋਕਾਂ ਦੇ 85% ਲੋਕਾਂ ਦੇ ਬਿਜਲੀ ਦੇ ਬਿੱਲੇ ਜ਼ੀਰੋ ਆ ਕਿਸੇ ਦਾ 2000 ਬਚ ਰਿਹਾ ਕਿਸੇ ਦਾ 3000 ਬਚ ਰਿਹਾ ਕਈ ਵਾਰੀ ਤੇ ਮੈਂ ਪ੍ਰਚਾਰ ਕਰਦਾ ਹੁੰਨਾ ਮੈਨੂੰ ਕਾਂਗਰਸੀ ਆਕਾਲੀ ਆ ਹੁਣ ਵੀ ਗਰਦਾਸਪੁਰ ਹੁੰਦੇ ਆ ਮੈਨੂੰ ਮਲੇ ਨੇ ਕਹਿੰਦੇ ਹੈ ਤੇ ਅਸੀਂ ਭਾਜਪਾ ਵਾਲੇ ਪਰ ਝਾੜੂ ਫੇਰਦਾ ਮੈਂ ਉਹਨਾਂ ਨੂੰ ਪੁੱਛਿਆ ਕਾਰਨ ਕਹਿੰਦੇ ਸਾਡੀਆਂ ਜੁੱਤੀਆਂ ਕਸ ਸਾਨੂੰ ਮਿਲਿਆ ਕੀ ਸਾਨੂੰ ਪੁੱਛਿਆ ਨਹੀਂ ਪਰ ਕਹਿੰਦੇ ਵੀ ਯਾਰ ਆਪਾਂ ਤੇ ਭਗਵੰਤ ਮਾਨ ਨੂੰ ਵੋਟਾਂ ਵੀ ਨਹੀਂ ਸੀ ਪਾਈਆਂ ਆਮ ਆਦਮੀ ਪਾਰਟੀ ਨੂੰ ਵੋਟਾਂ ਵੀ ਨਹੀਂ ਸੀ ਪਾਈਆਂ ਪਰ ਸਾਡਾ ਇਹਨਾਂ ਨੇ ਜਿਹੜਾ ਘਰਾਂ ਦਾ ਬਿੱਲ ਜ਼ੀਰੋ ਆ ਰਿਹਾ ਅਸੀਂ ਸਦਾ ਰਹਿੰਦੇ ਅਰਵਿੰਦ ਕੁਮਾਰ ਦੀ ਵਾਅਦੇ 10 ਗਾਰੰਟੀਆਂ ਦਿੱਤੀਆਂ ਗਈਆਂ ਨਵੀਆਂ 10 ਗ ਕਵੇਂ ਦੇਖਦੇ ਆ। ਅਹ ਦੇਖੋ ਜੀ ਜੋ ਅਸੀਂ ਗਾਰੰਟੀ ਦਿੰਦੇ ਆ ਉਹ ਹਰ ਹਾਲਤ ਸਾਰੀਆਂ ਪੂਰੀਆਂ ਕਰਦੇ ਆ ਆਪਣੀ ਦਨੇਰ ਤੇ। ਸਰ ਬੁਦਾਸ ਕੋਈ ਨਹੀਂ ਕਰਦੀ ਆ ਪਰ ਅਗਲੀ ਵੀਰ ਨੇ ਕਿਤੇ ਨਾ ਕਿਤੇ ਉਹਨੂੰ ਕਿਤਰਾ ਦੇਖੀ। ਅਹ ਦੇਖੋ ਜੀ ਉਹਦਾ ਜਵਾਬ ਜਿਹੜਾ ਬੀਜੇਪੀ ਨੂੰ ਉਹ ਸਾਡੇ ਲੋਕ ਦੇਣਗੇ। ਅੱਜ ਨੌਜਵਾਨ ਸੀ ਸਾਡੇ। ਉਹਨਾਂ ਦਾ ਵੀ ਮਨ ਜਿਹੜਾ ਕਿਉਂਕਿ ਆ ਜਾ ਕੇ ਦੌੜ ਲਾਉਂਦੇ ਸੀ ਇਹ ਕਹਿੰਦੇ ਸੀ ਵੀ ਫੌਜ ਚ ਪਰਤੀ ਹੋਣਾ ਕਿਤੇ ਨਾ ਕਿਤੇ ਉਹ ਵੀ ਜਨੂੰਨ ਠੰਡਾ ਹੋ ਗਿਆ। ਪਰ ਇਸ ਤਰ੍ਹਾਂ ਨਹੀਂ ਚਾਹੀਦਾ ਇਹਨਾਂ ਨੂੰ। ਸੋ ਦੇਖੋ ਸਵਾਲ ਜਿਹੜਾ ਤੁਸੀਂ ਕੀਤਾ ਇਹਦਾ ਜਵਾਬ ਜਿਹੜੇ ਨੇ ਬੀਜੇਪੀ ਵਾਲਿਆਂ ਨੂੰ ਸਾਡਾ ਨੋ ਜਵਾਬ ਹੈ ਸ਼ਹਿਰੀ ਜੀ ਲਗਾਤਾਰ ਤੁਹਾਡੇ ਸਮਰਥਕ